ਬੀਤੇ ਦਿਨੀ Shaheed Azam Sardar Bhagat Singh, ਰਾਜਗੁਰੂ ਅਤੇ ਸੁਖਦੇਵ ਜੀ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਸਮਾਗਮ ਕਰਾਇਆ ਗਿਆ। ਇਹ ਸਮਾਗਮ ਸ਼ਹੀਦੀ ਭਗਤ ਸਿੰਘ ਕ੍ਰਾਂਤੀਕਾਰੀ ਸੁਸਾਇਟੀ ਪੰਜਾਬ ਵੱਲੋਂ ਦਫ਼ਤਰ ਭੁੰਗਾ ਵਿਖੇ ਕਰਵਾਇਆ ਗਿਆ, ਜਿਸ ਵਿੱਚ ਇਲਾਕੇ ਦੀਆਂ ਸਮਾਜ ਸੇਵੀ, ਨੌਜਵਾਨ, ਮਹਿਲਾ ਜਥੇਬੰਦੀਆਂ ਨੇ ਹਿੱਸਾ ਲਿਆ ਤੇ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਉਤਸ਼ਾਹ ਦੇਖਿਆ ਗਿਆ। ਆਓ ਆਨੰਦ ਮਾਣਦੇ ਹਾਂ ਇਸ ਸਮਾਗਮ ਦਾ।
सरफरोशी की तमन्ना अब हमारे दिल में है, देखना है जोर कितना बाज़ुए कातिल में है। सरफरोशी की तमन्ना अब हमारे दिल में है, देखना है जोर कितना बाज़ुए कातिल में है। देख सकता है तो भी देख ले आंसू हौसला ये देख के आदिल बड़ी मुश्किल में है। अपने ही लहू से हम लिखेंगे अपनी दास्तां, ज़ालिमों से छीन लेंगे ये ज़मीं ये आसमां। अपने ही लहू से हम लिखेंगे अपनी दास्तां, ज़ालिमों से छीन लेंगे ये ज़मीं ये आसमां।
ਜੋ ਅਸੀਂ ਆਪਣੀ ਕੌਮ ਦੇ ਹੀਰੇ Shaheed Azam Sardar Bhagat Singh ਜੀ, ਰਾਜਗੁਰੂ ਜੀ, ਸੁਖਦੇਵ ਜੀ, ਉਹਨਾਂ ਦੇ ਸ਼ਹੀਦੀ ਦਿਨ ਤੇ ਸ਼ਹੀਦ ਭਗਤ ਸਿੰਘ ਕ੍ਰਾਂਤੀਕਾਰੀ ਸੁਸਾਇਟੀ ਕਾਹਲੋਂ ਜੀ ਦੇ ਸੱਦੇ ਤੇ ਜੋ ਉਹਨਾਂ ਨੇ ਜਾਗਰੂਕਤਾ ਪ੍ਰੋਗਰਾਮ ਆਰੰਭਿਆ ਔਰ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਲਈ ਪ੍ਰੋਗਰਾਮ ਰੱਖਿਆ, ਉਹਦੇ ਲਈ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਸਾਰੇ ਇੱਥੇ ਪਹੁੰਚੇ ਹਾਂ। ਸਾਰਿਆਂ ਹੀ ਭੈਣਾਂ ਭਰਾਵਾਂ ਨੂੰ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ
ਅਮਰੀਕਾ ਦਾ ਇੱਕ ਬਹੁਤ ਵੱਡਾ ਨਾਵਲਿਸਟ ਆ, ਜਿਸ ਨੂੰ ਨੋਬਲ ਪ੍ਰਾਈਜ਼ ਵੀ ਮਿਲਿਆ। ਉਹ ਤੋਂ ਲੈ ਕੇ ਅਨੇਕਾਂ ਬੰਦਿਆਂ ਨੇ ਅੱਜ ਤੱਕ ਸਪਾਰਟੈਕਸ ਨੂੰ ਯਾਦ ਕੀਤਾ ਜਾਂਦਾ ਹੈ। ਪੰਜਾਬੀ 'ਚ ਵੀ ਉਹਦਾ ਅਨੁਵਾਦ ਹੋ ਚੁੱਕਾ, ਪਰ ਅਸੀਂ ਪੜ੍ਹਦੇ ਤਾਂ ਹੈ ਨਹੀਂ। ਸਾਡੀ ਕੌਮ ਨੂੰ ਗੁਰੂ ਨੇ ਤਾਂ ਜਿਹੜਾ ਅੱਖਰ ਗਿਆਨ ਦੇ ਲੜ ਲਾਇਆ ਸੀ। ਪਹਿਲਾ ਇਤਿਹਾਸ ਦੇ ਵਿੱਚ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਆ, ਜਿਹਦੇ ਵਿੱਚ ਗੁਰੂ ਸਾਹਿਬ ਨੇ ਜੋ ਮਨੁੱਖਤਾ ਨੂੰ ਸੰਦੇਸ਼ ਦੇਣਾ, ਸਾਰੇ ਮਜ਼ਹਬਾਂ ਲਈ ਸੰਦੇਸ਼ ਦੇਣਾ, ਸਾਰੇ ਧਰਮਾਂ ਨੂੰ ਜਿਹੜਾ ਹੈਗਾ ਉਹਨਾਂ ਦੇ ਨਾਲ ਸੰਤਾਂ ਮਹਾਤਮਾਵਾਂ ਨੂੰ ਲੈ ਕੇ ਉਹ ਸਾਨੂੰ ਦਿੱਤਾ। ਅਸੀਂ ਉਹਨੂੰ ਮੱਥਾ ਤਾਂ ਟੇਕ ਸਕਦੇ ਹਾਂ, ਪਰ ਉਹਦਾ ਜਿਹੜਾ ਗਿਆਨ ਆ, ਜੋ ਉਹਨੇ ਸਾਡੇ ਲਈ ਦਿੱਤਾ, ਉਹਨੂੰ ਬਹੁਤ ਘੱਟ ਸਮਝਦੇ। ਇਸ ਕਰਕੇ ਸਾਨੂੰ ਪੜ੍ਹਨ ਦੀ ਲੋੜ ਆ। ਤੇ ਸ਼ਹੀਦ ਭਗਤ ਸਿੰਘ ਦੀ ਜਿਹੜੀਆਂ ਜੇ ਮੈਂ ਕਰਨ ਲੱਗਾ ਇੱਥੇ ਤੇ ਭਾਵੇਂ ਮੈਨੂੰ ਸਾਰਾ ਦਿਨ ਹੀ ਬੁਲਾਈ ਜਾਓ, ਮੈਂ ਇਸੇ ਸੋਚ ਦੇ ਵਿੱਚ ਹੀ ਆਪਣਾ ਪਹਿਲਾ ਜਿਹੜਾ ਸਾਹ ਲਿਆ ਤੇ ਪਰਮਾਤਮਾ ਦੇ ਦੁਆ ਵੀ ਇਹੀ ਕਰੀਦਾ ਕਿ ਆਖਰੀ ਸਾਹ ਵੀ ਇਸੇ ਸੋਚ ਨੂੰ।
ਜੱਲਿਆਂ ਵਾਲੇ ਬਾਗ 'ਚ ਜਨਰਲ ਡਾਇਰ ਦੇ ਕਹਿਣ ਉੱਤੇ ਰਫਲਾਂ ਲੈ ਕੇ ਆ ਗਏ ਗੋਰਿਆਂ ਦੇ ਸ਼ਿਕਾਰੀ। ਬੇਰਹਿਮੀ ਨਾਲ ਮਾਰੇ ਲੋਕ ਬੰਦੂਕਾਂ ਵਾਲਿਆਂ ਨੇ, ਬੇਰਹਿਮੀ ਨਾਲ ਮਾਰੇ ਲੋਕ ਬੰਦੂਕਾਂ ਵਾਲਿਆਂ ਨੇ।
ਸਤਿਕਾਰਯੋਗ ਇਲਾਕਾ ਨਿਵਾਸੀਓ, ਅੱਜ ਆਪਾਂ ਸਾਰੇ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਪੁਰਬ ਤੇ ਕਾਹਲੋਂ ਸਾਹਿਬ ਜੀ ਦੀ ਰਹਿਨੁਮਾਈ ਹੇਠ ਇਹ ਜੋ ਪ੍ਰੋਗਰਾਮ ਚੱਲ ਰਿਹਾ, ਉਹਨਾਂ ਨੂੰ ਸ਼ਰਧਾਂਜਲੀ ਸਮਾਰੋਹ ਦੇਣ ਵਾਸਤੇ ਅਸੀਂ ਸਾਰੇ ਇਕੱਤਰ ਹੋਏ ਹਾਂ। ਸਾਥੀਓ, ਜੋ ਪੂਰਨੇ ਸ਼ਹੀਦ ਪਾ ਗਏ, ਉਹਨਾਂ ਤੇ ਚੱਲਣ ਵਾਸਤੇ ਸਾਨੂੰ ਵੀ ਆਪਣੇ ਹਿਰਦੇ ਨੂੰ, ਆਪਣੇ ਮਨ ਨੂੰ ਕਾਇਮ ਕਰਕੇ ਸਮਾਜ ਸੇਵਾ ਵਾਸਤੇ, ਦੇਸ਼ ਦੀ ਸੇਵਾ ਵਾਸਤੇ ਇਹ ਇੱਕ ਉਹਨਾਂ ਤੋਂ ਪ੍ਰੇਰਨਾ ਲੈਣ ਦਾ ਦਿਨ ਜਿਹੜਾ ਅਸੀਂ ਹਰ ਸਾਲ ਦੀ ਤਰ੍ਹਾਂ ਮਨਾਉਂਦੇ ਹਾਂ। ਸਿਆਣੇ ਕਹਿੰਦੇ ਕਿ ਭਗਤ ਕਬੀਰ ਜੀ ਹੋਏ ਨੇ, ਉਹਨਾਂ ਦਾ ਨਾਮ ਅੱਜ ਵੀ ਦੁਨੀਆ ਤੇ ਹੈ, ਪਰ ਉਸ ਟਾਈਮ ਦਾ ਰਾਜਾ ਕੌਣ ਸੀ ਕਿਸੇ ਨੂੰ ਕੋਈ ਪਤਾ ਨਹੀਂ। ਇਹ ਸਿਆਸੀ ਰਾਜੇ ਆਉਂਦੇ ਰਹਿਣੇ ਨੇ, ਜਾਂਦੇ ਰਹਿਣੇ ਨੇ, ਪਰ ਦੇਸ਼ ਕੌਮ ਦੀ ਸੇਵਾ ਵਾਸਤੇ ਜੋ ਵੀ ਪ੍ਰਾਣੀ ਆਇਆ, ਅੱਜ ਵੀ ਉਹਦਾ ਨਾਮ ਹੈ ਔਰ ਰਹਿੰਦੀ ਦੁਨੀਆ ਤੱਕ ਰਹੇਗਾ। ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ, ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ। ਮੌਤ ਨਹੀਂ ਹੁੰਦੀ, ਜ਼ਮੀਰ ਦਾ ਮਰ ਜਾਣਾ ਮੌਤ ਕਿਹਾ ਗਿਆ ਸਿਆਣਿਆਂ ਨੇ। ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਕੋਈ ਵਜ਼ੀਰੀਆਂ ਲੈਣ ਵਾਸਤੇ ਨਹੀਂ ਕਿ ਸਾਡੇ ਪਰਿਵਾਰਾਂ ਨੂੰ ਮਗਰੋਂ ਵਜ਼ੀਰੀਆਂ ਮਿਲਣਗੀਆਂ ਜਾਂ ਉਹਨਾਂ ਨੂੰ ਉੱਚੇ ਉੱਚੇ ਅਹੁਦੇ ਮਿਲਣਗੇ, ਨਹੀਂ। ਵੀਰਿਓ, ਉਹ ਆਪਣੇ ਭਾਰਤ ਦੇਸ਼ ਨਾਲ ਇੰਨਾ ਕੁ ਪਿਆਰ ਕਰਦੇ ਸੀ ਕਿ ਆਪਣੇ ਦੇਸ਼ ਨੂੰ ਆਜ਼ਾਦ ਕਰਵਾਉਣਾ ਹੀ ਉਹਨਾਂ ਦੀ ਭਗਤੀ ਸੀ ਔਰ ਉਹ ਆਪਣੀ ਭਗਤੀ ਨੂੰ ਚਾਰ ਚੰਨ ਲਾ ਗਏ। ਅੱਜ ਉਹਨਾਂ ਦੀ ਬਦੌਲਤ ਹੀ ਅਸੀਂ ਇਸ ਆਜ਼ਾਦ ਭਾਰਤ ਦੇ ਵਾਸੀ ਬਣ ਸਕੇ ਹਾਂ ਤੇ ਸਾਨੂੰ ਮਾਣ ਮਹਿਸੂਸ ਹੈ। ਤੇ ਅਸੀਂ ਵੀ ਆਪਣੀ ਜ਼ਿੰਦਗੀ ਦੇ ਰਹਿੰਦੇ ਸਵਾਸ ਜਿਹੜੇ ਨੇ ਸਮਾਜ ਸੇਵਾ ਵਾਸਤੇ, ਭਾਰਤ ਦੇ ਆਪਣੇ ਦੇਸ਼ ਦੀ ਸੇਵਾ ਵਾਸਤੇ ਇਹ ਸਵਾਸ ਲੇਖੇ ਲਾ ਦਈਏ। ਮੈਂ ਇੰਨਾ ਕੁਛ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ।